ਅੱਜ ਇੱਕ ਅਹਿਮ ਖਗੋਲੀ ਘਟਨਾ ਵਾਪਰਨ ਜਾ ਰਹੀ ਆ। ਅੱਜ ਚੰਨ ਨੂੰ ਜਿਹੜਾ ਪੂਰਨ ਚੰਨ ਗ੍ਰਹਿਣ ਲੱਗਣ ਜਾ ਰਿਹਾ, ਜਿਹਨੂੰ ਅੰਗਰੇਜ਼ੀ ਦੇ ਵਿੱਚ ਟੋਟਲ ਲੂਨਰ ਐਕਲਿਪਸ ਵੀ ਕਿਹਾ ਜਾਂਦਾ। ਇਹ ਸੱਤ ਅਤੇ ਅੱਠ ਸਤੰਬਰ ਦੀ ਰਾਤ ਨੂੰ ਵਰਤਾਰਾ ਜਿਹੜਾ ਦੋ ਹਜ਼ਾਰ ਪੱਚੀ ਨੂੰ ਵਾਪਰਨਾਗਾ। ਏਸ਼ੀਆ ਦੇ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਇਹ ਪੂਰਨ ਚੰਨ ਗ੍ਰਹਿਣ ਦਿਖਾਈ ਦੇਊਗਾ। ਏਸ਼ੀਆ ਤੋਂ ਬਿਨਾਂ ਯੂਰਪ ਦੇ ਵਿੱਚ, ਅਫਰੀਕਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ, ਰੂਸ ਦੇ ਵਿੱਚ ਵੀ ਇਹ ਦਿਖਾਈ ਦੇਊਗਾ, ਪਰ ਉੱਥੇ ਪੂਰਨ ਜਿਹੜਾ ਚੰਨ ਗ੍ਰਹਿਣ ਨਹੀਂ ਹੋਣਾ। ਆਸਟ੍ਰੇਲੀਆ ਦੇ ਕੁਝ ਕੁ ਖੇਤਰਾਂ 'ਚ ਹੋਊਗਾ, ਪਰ ਯੂਰਪ ਤੇ ਅਫਰੀਕਾ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਪੂਰਨ ਤੌਰ ਤੇ ਜਿਹੜਾ ਚੰਨ ਨਹੀਂ ਢਕਿਆ ਜਾਣਾ। ਇੱਥੇ ਨਹੀਂ ਦਿਖਾਈ ਦੇਊਗਾ ਤਾਂ ਨਾਰਥ ਅਮਰੀਕਾ ਤੇ ਸਾਊਥ ਅਮਰੀਕਾ ਮਹਾਂਦੀਪਾਂ ਦੇ ਵਿੱਚ ਦਿਖਾਈ ਨਹੀਂ ਦੇਣਾ। ਨਾਰਥ ਅਮਰੀਕਾ ਦੇ ਅਲਾਸਕਾ ਦੇ ਸਿਰਫ ਪੱਛਮੀ ਕੁਝ ਖੇਤਰਾਂ 'ਚ ਦਿਖਾਈ ਦੇਊਗਾ, ਉਹ ਵੀ ਮਾਮੂਲੀ ਜਿਹਾ। ਕੈਨੇਡਾ, ਯੂ ਐਸ ਏ ਤੇ ਮੈਕਸੀਕੋ ਦੇ ਵਿੱਚ ਇਹ ਨਹੀਂ ਦਿਖਾਈ ਦੇਣਾ। ਇਸੇ ਤਰ੍ਹਾਂ ਸਾਊਥ ਅਮਰੀਕਾ ਦੇ ਬ੍ਰਾਜ਼ੀਲ ਦੇਸ਼ ਦੇ ਸਿਰਫ ਪੂਰਬੀ ਕੁਝ ਕੁ ਖੇਤਰਾਂ 'ਚ ਦਿਖਾਈ ਦੇਊਗਾ ਤੇ ਬਾਕੀ ਦੇ ਦੇਸ਼ਾਂ ਦੇ ਵਿੱਚ, ਸਾਊਥ ਅਮਰੀਕਾ ਦੇ ਵਿੱਚ ਨਹੀਂ ਦਿਖਾਈ ਦੇਣਾ। ਆਰਕਟਿਕ ਤੇ ਅੰਟਾਰਕਟਿਕ ਜਿਹੜੇ ਨਾਰਥ ਤੇ ਸਾਊਥ ਪੋਲ ਨੇ, ਉੱਥੇ ਵੀ ਦਿਖਾਈ ਦੇਊਗਾ। ਪਰ ਮੁੱਖ ਤੌਰ ਤੇ ਜਿਹੜਾ ਇਹ ਭਾਰਤ ਅਤੇ ਭਾਰਤ ਦੇ ਨਾਲ ਲੱਗਦੇ ਜਿੰਨੇ ਵੀ ਦੇਸ਼ ਨੇ, ਉਹਨਾਂ ਦੇ ਵਿੱਚ ਪੂਰਨ ਚੰਨ ਗ੍ਰਹਿਣ ਜਿਹੜਾ ਦਿਖਾਈ ਦੇਊਗਾ। ਚੰਨ ਗ੍ਰਹਿਣ ਕਦੇ ਵੀ ਇਕੱਲਾ ਨਹੀਂ ਲੱਗਦਾ, ਇਹ ਤੋਂ ਦੋ ਕੁ ਹਫ਼ਤੇ ਪਹਿਲਾਂ ਜਾਂ ਦੋ ਕੁ ਹਫ਼ਤੇ ਬਾਅਦ ਸੂਰਜ ਗ੍ਰਹਿਣ ਵੀ ਲੱਗਦਾ। ਸੂਰਜ ਗ੍ਰਹਿਣ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਐਤਕੀ ਲੱਗਣ ਜਿਹੜਾ ਜਾ ਰਿਹਾ। ਤੁਸੀਂ ਗੂਗਲ ਤੇ ਜਾ ਕੇ ਜਿਹੜਾ ਲੂਨਰ ਐਕਲਿਪਸ ਲਿਖ ਕੇ, ਆਪਦੇ ਨੇੜੇ ਦਾ ਕੋਈ ਵੱਡਾ ਸ਼ਹਿਰ ਲਿਖ ਕੇ ਉੱਥੇ ਸਰਚ ਕਰ ਸਕਦੇ ਹੋ ਤੇ ਉਹਦੇ ਉੱਪਰ ਟਾਈਮ ਲਿਖਿਆ ਹੋਇਆ ਆ ਜਾਊਗਾ ਕਿ ਸੱਤ ਸਤੰਬਰ ਦੀ ਰਾਤ ਨੂੰ ਕਦੋਂ ਕੁ ਸ਼ੁਰੂ ਹੋਊਗਾ, ਕਦੋਂ ਕੁ ਪੀਕ ਤੇ ਹੋਊਗਾ ਤੇ ਅੱਠ ਸਤੰਬਰ ਦੀ ਸਵੇਰ ਨੂੰ ਕਦੋਂ ਕੁ ਇਹ ਸਮਾਪਤ ਹੋਊਗਾ। ਜੇਕਰ ਪੰਜਾਬ ਦਾ ਜ਼ਿਕਰ ਕਰੀਏ ਤਾਂ ਪੰਜਾਬ ਦੇ ਵਿੱਚ ਇਹ ਅੱਜ ਰਾਤ ਨੂੰ ਨੌ ਕੁ ਵਜੇ ਸ਼ੁਰੂ ਹੋਊਗਾ, ਪੌਣੇ ਕੁ ਬਾਰਾਂ ਵਜੇ ਪੂਰਾ ਚੰਨ ਢਕਿਆ ਹੋਊਗਾ ਤੇ ਅੱਠ ਤਰੀਕ ਅੱਠ ਸਤੰਬਰ ਦੋ ਹਜ਼ਾਰ ਪੱਚੀ ਦੀ ਸਵੇਰ ਨੂੰ ਲਗਭਗ ਢਾਈ ਕੁ ਵਜੇ ਇਹਦੀ ਸਮਾਪਤੀ ਹੋਊ। ਅਸਲ ਦੇ ਵਿੱਚ ਇੱਕ ਖਗੋਲੀ ਘਟਨਾ ਆਦਿ ਕਾਲ ਤੋਂ ਵਾਪਰਦੀ ਆਈ ਹੈ ਤੇ ਅੱਗੇ ਭਵਿੱਖ ਦੇ ਵਿੱਚ ਵਾਪਰਦੀਆਂ ਰਹਿਣੀਆਂ ਨੇਗੀਆਂ। ਹੁੰਦਾ ਕੀ ਹੈ ਕਿ ਚੰਨ ਦੀ ਆਪਣੀ ਕੋਈ ਰੋਸ਼ਨੀ ਨਹੀਂ ਹੈਗੀ, ਸੂਰਜ ਦੀ ਰੋਸ਼ਨੀ ਚੰਨ ਤੇ ਪੈਂਦੀ ਹੈ ਤੇ ਰਿਫਲੈਕਟ ਹੋ ਕੇ ਧਰਤੀ ਤੱਕ ਪਹੁੰਚਦੀ ਹੈ ਤਾਂ ਸਾਨੂੰ ਚੰਨ ਜਿਹੜਾ ਚਮਕਦਾ ਦਿਖਾਈ ਦਿੰਦਾ। ਅੱਜ ਸੂਰਜ ਤੇ ਚੰਨ ਇਹਨਾਂ ਦੇ ਵਿਚਕਾਰ ਦੀ ਧਰਤੀ ਨੇ ਗੁਜ਼ਰਨਾ, ਇਸ ਕਰਕੇ ਸੂਰਜ ਦੀ ਰੋਸ਼ਨੀ ਨੂੰ ਧਰਤੀ ਨੇ ਬਲੌਕ ਕਰ ਲੈਣਾ, ਚੰਨ ਤੇ ਧਰਤੀ ਦਾ ਪਰਛਾਵਾਂ ਪੈਣ ਲੱਗ ਜਾਣਾ, ਇਸ ਕਰਕੇ ਚੰਨ ਸਾਨੂੰ ਜਿਹੜਾ ਬਲੈਕ ਹੁੰਦਾ, ਕਾਲਾ ਹੁੰਦਾ ਦਿਖਾਈ ਦੇਊਗਾ। ਤੁਸੀਂ ਜਿਹੜੇ ਵੀ ਸਕਾਈ ਗੇਜ਼ਰਸ ਨੇ, ਜਿਹੜੇ ਤਾਰੇ ਵੇਖਣ ਦੇ, ਅੰਬਰ ਨੂੰ ਵੇਖਣ ਦੇ ਸ਼ੌਕੀਨ ਨੇ, ਅੱਜ ਰਾਤ ਨੂੰ ਇਹ ਵਰਤਾਰਾ ਵਾਪਰਦਾ ਦੇਖ ਸਕਦੇ ਹੋ ਜੇਕਰ ਬੱਦਲਵਾਈ ਨਹੀਂ ਹੁੰਦੀ, ਤੇ ਆਪਣੇ ਬੱਚੇ ਨੂੰ ਇਹ ਖਗੋਲੀ ਘਟਨਾ ਜ਼ਰੂਰ ਦਿਖਾ ਸਕਦੇ ਹੋ। ਸੋ ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।